ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਕੇਂਦਰ ਦੇ ਖੇਤੀ ਕਾਨੂੰਨ ਖਿਲਾਫ ਇਹ ਤਿਆਰੀਆਂ ਦਿੱਲੀ ਜਾਣ ਲਈ ਨੇ। ਪੂਰੇ ਪੰਜਾਬ ਵਿੱਚੋਂ ਕਿਸਾਨ 26-27 ਨਵੰਬਰ ਨੂੰ ਦਿੱਲੀ ਵੱਲ ਕੂਚ ਕਰਨਗੇ। ਟਰਾਲੀਆਂ ਵਿੱਚ ਭਰਿਆ ਰਾਸ਼ਨ ਦੱਸ ਰਿਹਾ ਹੈ ਕਿ ਕਿਸਾਨ ਕੇਂਦਰ ਦੇ ਖੇਤੀ ਕਾਨੂੰਨ ਖਿਲਾਫ ਲੰਬੇ ਸੰਘਰਸ਼ ਦੀ ਰਾਹ ਨੇ। ਤਸਵੀਰਾਂ ਸ਼ੰਭੂ ਬਾਰਡਰ ਨੇੜੇ ਦੇ ਪਿੰਡਾਂ ਦੀਆਂ ਨੇ।
26 ਤਰੀਕ ਦੀ ਤਿਆਰੀਆਂ, ਅਸੀਂ ਦਿੱਲੀ ਜਾਣਾ ਹੈ 26 ਨੂੰ। ਇੱਥੋਂ ਸਾਰੀ ਤਿਆਰੀਆਂ ਅਸੀਂ ਪਿੰਡਾਂ ਦੇ ਵਿੱਚ ਕਰ ਰਹੇ ਹਾਂ। ਅੱਜ ਵੀ ਸਾਡੀ ਦੋ ਟੀਮਾਂ ਪਿੰਡਾਂ ਦੇ ਵਿੱਚ ਤਿਆਰੀ ਲਈ ਫਿਰਦੀਆਂ ਨੇ। ਤਿਆਰੀ ਸਾਡੀ ਕਿਵੇਂ ਹੈ? ਅਸੀਂ ਪਿੰਡਾਂ 'ਚ ਕਹਿੰਦੇ ਆ, ਚਲੋ ਭਾਈ ਟਰਾਲੀਆਂ ਆਪਣੀਆਂ ਸ਼ਿੰਗਾਰ ਕੇ ਚੱਲੋ, ਆਪਣਾ ਕਮਰਾ ਇਹੀ ਹੈ, ਆਪਣਾ ਘਰ ਇਹੀ ਹੈ, ਇਹਦੇ 'ਚ ਆਪਣਾ ਸੁੱਕਾ ਰਾਸ਼ਨ, ਲੱਕੜੀਆਂ, ਗੋਹੇ, ਈਂਧਣ ਜੋ ਵੀ ਆਪਣਾ ਹੈ, ਪੱਕੀ ਤਰਪਾਲਾਂ ਪਾ ਕੇ ਮੌਸਮ ਨੂੰ ਦੇਖਦੇ ਹੋਏ ਆਪਣਾ ਕਮਰਾ ਬਣਾ ਕੇ ਟਰਾਲੀਆਂ ਰਾਹੀਂ ਜਾਣਾ ਅਸੀਂ ਸਾਰਿਆਂ ਨੇ। ਕਿਉਂ ਅਸੀਂ ਹਾਂ ਕਿਸਾਨ, ਸਾਡੇ ਕੋਲ ਹੋਰ ਵੱਡੇ ਵਹੀਕਲ ਹੈ ਨਹੀਂ, ਸਾਡੇ ਕੋਲ ਸਾਡੇ ਟਰੈਕਟਰ ਹੈ, ਟਰਾਲੀਆਂ। ਸਾਰਿਆਂ ਨੂੰ ਅਸੀਂ ਇਹੀ ਸੁਨੇਹਾ ਲਾਉਂਦੇ ਹਾਂ ਕਿ ਵੀ ਹੁਣ ਆਪਣਾ ਇੱਕ ਪਲੇਟਫਾਰਮ ਬਣ ਚੁੱਕਿਆ ਸਾਡੇ ਜਥੇਬੰਦੀਆਂ ਦਾ। ਆਪਾਂ ਨੇ ਸਾਰਿਆਂ ਨੇ ਪਿੰਡਾਂ ਦੇ ਵਿੱਚ ਏਕਤਾ ਕਰਕੇ ਸਾਰੇ ਆਗੂਆਂ ਨੇ ਇਕੱਠੇ ਹੋ ਕੇ ਆਪਣੇ ਸਾਰੇ ਕਿਸਾਨਾਂ ਨੂੰ ਸੁਨੇਹੇ ਲਾਣੇ ਆ।
ਅਗਲੀਆਂ ਤਸਵੀਰਾਂ ਬਰਨਾਲਾ ਦੀਆਂ ਨੇ। ਇੱਥੇ ਵੀ ਵੱਖ-ਵੱਖ ਪਿੰਡਾਂ 'ਚੋਂ ਦਿੱਲੀ ਜਾਣ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈ ਅਤੇ ਲੋਕ ਲਾਮਬੰਦ ਹੋ ਰਹੇ ਨੇ।
ਮੋਦੀ ਸਰਕਾਰ ਦੇ ਖਿਲਾਫ ਜਾ ਕੇ ਅਸੀਂ ਧਰਨੇ ਲਾਉਣੇ ਆ। ਅਸੀਂ ਰਾਸ਼ਨ ਇਕੱਠਾ ਕਰ ਰਹੇ ਹਾਂ। 1 ਤਰੀਕ ਤੋਂ ਲਾ ਕੇ ਅਸੀਂ ਰਾਸ਼ਨ ਇਕੱਠਾ ਕਰ ਰਹੇ ਹਾਂ ਤੇ ਦਿੱਲੀ ਜਾਣ ਦੀ ਸਾਡੀ ਪੂਰੀ ਫੁੱਲ ਤਿਆਰੀ ਹੈ। ਸਾਡੀਆਂ ਭੈਣਾਂ, ਮਾਵਾਂ ਅਤੇ ਸਾਡੇ ਵੀਰ ਅਸੀਂ ਸਾਥ ਦੇਵਾਂਗੇ ਪੂਰਾ। ਜਿੰਨਾ ਵੀ ਸਾਥੋਂ ਲੰਮਾ ਸੰਘਰਸ਼ ਕੀਤਾ ਗਿਆ, ਅਸੀਂ ਮੋਦੀ ਸਰਕਾਰ ਦੇ ਖਿਲਾਫ ਸੰਘਰਸ਼ ਕਰਾਂਗੇ ਅਤੇ ਦਿੱਲੀ ਜਾ ਕੇ ਅਸੀਂ ਮੋਰਚੇ ਸਾਂਭਾਂਗੇ। ਅਸੀਂ ਬੀਬੀਆਂ ਵੀ ਮੋਰਚੇ ਸਾਂਭਾਂਗੇ ਮੇਰੇ ਵੀਰਾਂ ਦੇ ਨਾਲ। ਹੁਣ ਤੱਕ ਸਾਰਾ ਰਾਸ਼ਨ ਜਿੰਨਾ ਵੀ ਚਾਹ, ਗੁੜ, ਖੰਡ, ਆਟਾ, ਦਾਲ, ਜੋ ਵੀ ਸਾਡੇ ਖਾਣ ਦੇ ਚੁੱਲ੍ਹੇ ਦੇ ਵਾਸਤੇ ਸਾਨੂੰ ਲੋੜਵੰਦ ਹੈ, ਅਸੀਂ ਸਾਰਾ ਸਿਆਲ ਮੂਹਰੇ ਸਿਆਲ ਆ ਗਿਆ, ਅਸੀਂ ਗਰਮ ਬਿਸਤਰੇ ਵੀ ਤੇ ਸਾਰਾ ਅਸੀਂ ਆਪਣਾ ਪੂਰੀ ਫੁੱਲ ਤਿਆਰੀ ਨਾਲ ਇੱਥੇ ਦਿੱਲੀ ਜਾ ਰਹੇ ਹਾਂ।
ਬਰਨਾਲਾ ਤੋਂ Kisan Leader ਮਨਜੀਤ ਸਿੰਘ ਧਨੇਰ ਨੇ ਦਾਅਵਾ ਕੀਤਾ ਕਿ ਉਹਨਾਂ ਦਾ ਸੰਘਰਸ਼ ਅਨੁਸ਼ਾਸਨ ਵਾਲਾ ਹੋਵੇਗਾ, ਉਹ ਸ਼ਾਂਤਮਈ ਦਿੱਲੀ ਵੱਲ ਵਧਣਗੇ।
ਵੀ ਜਿਹੜੇ ਵੱਖ-ਵੱਖ ਝੰਡੇ ਆ, ਜਦੋਂ ਇਹਨਾਂ ਨੂੰ ਇਕੱਠੇ ਕਰਦੇ ਆ ਮਤਲਬ ਹੁਕਮਰਾਨਾਂ ਦੇ ਖਿਲਾਫ, ਤਾਂ ਮਤਲਬ ਜੇ ਕਹੀਏ ਮਿੱਠਾ ਮਿੱਠਾ ਨਿਕਲਦਾ ਉਹਦੇ ਚੋਂ। ਇਹ ਰਾਹ ਉਧਰ ਨੂੰ ਤੁਰਿਆ। ਕੱਲੇ ਪੰਜਾਬ ਦੀਆਂ 30 ਕਿਸਾਨ ਜਥੇਬੰਦੀਆਂ ਨਹੀਂ, ਅੱਜ ਭਾਰਤ ਦੀਆਂ 472 ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਰਲ ਕੇ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ। ਪੰਜਾਬ ਨੂੰ ਰੋਕ ਕੇ ਭੁਲੇਖਾ ਹੋਊ ਇਹਨਾਂ ਨੂੰ, ਪੰਜ ਪਾਸਿਆਂ ਤੋਂ ਦਿੱਲੀ ਨੂੰ ਘੇਰਨਾ। ਪੰਜ ਸਟੇਟਾਂ ਦਾ, ਰਾਜਸਥਾਨ, ਹਰਿਆਣਾ ਤੇ ਮਤਲਬ ਯੂਪੀ ਤੇ ਉੱਤਰਾਖੰਡ, ਪੰਜ ਸਟੇਟਾਂ ਨੇ ਦਿੱਲੀ ਦੇ ਰਸਤੇ ਜਾਮ ਕਰਨੇ ਜੇ ਰੋਕੂਗੀ ਦਿੱਲੀ ਦੇ। ਸਾਨੂੰ ਪਤਾ ਸੀ ਪਹਿਲੇ ਵੀ ਦਿੱਲੀ ਦੇ ਵਿੱਚ ਐਂਟਰ ਤਾਂ ਹੋਣ ਨਹੀਂ ਦੇਣਾ, ਕਿਉਂਕਿ ਉੱਥੇ ਕਰੋਨਾ ਜੰਮ ਪਿਆ। ਫੇਰ ਜਿਹੜਾ ਪੰਜਾਬ ਦੇ ਵਿੱਚ ਆਪਾਂ ਕਰੋਨਾ ਮਾਰਿਆ, ਦਿੱਲੀ 'ਚ ਉਹਨਾਂ ਨੇ ਫੇਰ ਹਰਾ ਕਰ ਲਿਆ। ਉਹ ਕਰੋਨਾ ਦੀ ਮਤਲਬ ਦਹਿਸ਼ਤ ਪਾ ਕੇ ਸਾਨੂੰ ਦਿੱਲੀ 'ਚ ਨਹੀਂ ਸੀ ਵੜਨ ਦਿੰਦੇ। ਇੱਕ ਗੱਲ ਸਾਡੀ ਜ਼ਰੂਰ ਹੈ, ਤੁਸੀਂ ਡੇਢ ਮਹੀਨਾ ਪਰ ਜੇਲ੍ਹ ਵਾਲਾ ਸੰਘਰਸ਼ ਦੀ ਗੱਲ ਕੀਤੀ ਹੈ, ਕਿਸੇ ਨੇ ਮੂੰਗਫਲੀ ਨਹੀਂ ਚੱਕੀ ਕਿਸੇ ਰੇਹੜੀ ਵਾਲੇ ਦੀ, ਕੇਲਾ ਨਹੀਂ ਚੋਰੀ ਚੱਕ ਕੇ ਖਾਧਾ, ਡਿਸਪਲਿਨ ਰੱਖਿਆ। ਸਾਡੀਆਂ ਫੌਜਾਂ ਹੁਣ ਵੀ ਡਿਸਪਲਿਨ ਵਾਲੀਆਂ, ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਕਿਸੇ ਦੀ ਚੋਰੀ ਨਹੀਂ ਕਰਾਂਗੇ, ਜਾਬਤੇ ਸੰਗ ਲੜਾਂਗੇ ਤੇ ਲੜਦੇ ਹੋਏ ਅੱਗੇ ਵਧਾਂਗੇ।
ਜਦੋਂ ਹੁਣ ਸੂਬੇ ਦੀਆਂ ਬਾਕੀ ਕਿਸਾਨ ਜਥੇਬੰਦੀਆਂ 26-27 ਨਵੰਬਰ ਨੂੰ ਦਿੱਲੀ ਵੱਲ ਕੂਚ ਕਰ ਰਹੀਆਂ ਨੇ, ਪਰ ਉਧਰ ਅੰਮ੍ਰਿਤਸਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਦਿੱਲੀ ਵੱਲ ਜਾਣ 'ਚ ਦੇਰੀ ਹੋ ਸਕਦੀ ਹੈ।
ਹਾਂ, ਠੀਕ ਆ, ਪਿੰਡਾਂ 'ਚ ਪੂਰੀ ਤਿਆਰੀ ਹੋ ਰਹੀ ਆ। ਦਿੱਲੀ ਵੱਡਾ ਅੰਦੋਲਨ ਆ, ਪੂਰੇ ਦੇਸ਼ ਲੈਵਲ ਦਾ ਅੰਦੋਲਨ ਆ, ਪੂਰਾ ਜ਼ੋਰ ਲਾ ਕੇ ਕਰਾਂਗੇ, ਵੱਡਾ ਜਥਾ ਭੇਜਾਂਗੇ। ਹਾਂ, ਆਹ ਅੜਿੱਕਾ ਖੜਾ ਹੋਣ ਕੇ ਇੱਕ ਅੱਧਾ ਦਿਨ ਗਾਂਹ ਪਿਛਾਂਹ ਹੋ ਸਕਦਾ ਵਾ, ਪਰ ਦਿੱਲੀ ਜਾਵਾਂਗੇ।
ਇਸ ਸਭ ਵਿੱਚ ਪੰਜਾਬ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਯਾਤਰੀ ਟ੍ਰੇਨਾਂ ਨੂੰ ਲਾਂਘਾ ਦੇ ਚੁੱਕੀਆਂ ਨੇ, ਪਰ ਅੰਮ੍ਰਿਤਸਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਯਾਤਰੀ ਗੱਡੀਆਂ ਨੂੰ ਰਸਤਾ ਨਹੀਂ ਦਿੱਤਾ।
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਫੈਸਲਾ ਕੀਤਾ ਵੀ ਜਿਹੜੀ ਸ਼ਰਤ ਪਿਊਸ਼ ਗੋਇਲ ਜੀ ਨੇ ਲਾਈ ਸੀ ਵੀ ਪਹਿਲਾਂ ਪੈਸੇਂਜਰ ਚੱਲੋ, ਫੇਰ ਆਪਾਂ ਮਾਲ ਗੱਡੀਆਂ ਚਲਾਵਾਂਗੇ। ਮਾਲ ਗੱਡੀਆਂ ਵਾਸਤੇ 22 ਅਕਤੂਬਰ ਤੋਂ ਰੇਲ ਟਰੈਕ ਖਾਲੀ ਕੀਤੇ ਆ। ਹੁਣ ਵੀ ਮਾਲ ਗੱਡੀਆਂ ਆਈਆਂ, ਉਹਨਾਂ ਨੂੰ ਲੰਘਾ ਦਿੱਤਾ ਗਿਆ ਵਾ, ਪੈਸੇਂਜਰ ਗੱਡੀਆਂ ਨਹੀਂ ਚੱਲਣ ਤੇ। ਜਿਹੜੀ ਕੇਂਦਰ ਦੀ ਕੰਡੀਸ਼ਨ ਆ, ਉਹ ਨਹੀਂ ਅਸੀਂ ਮੰਨਦੇ। ਅਸੀਂ ਕੇਂਦਰ ਨੂੰ ਕਹਿ ਰਹੇ ਵੀ ਖੇਤੀ ਦੇ ਕਾਨੂੰਨ ਵਾਪਸ ਲੈ ਲਓ। ਰੇਲਾਂ ਜਾਮ ਕਰਨਾ ਅਣਖ ਦਾ ਸਵਾਲ ਨਹੀਂ, ਅੰਦੋਲਨ ਲੜਨਾ ਅਣਖ ਦਾ ਸਵਾਲ ਨਹੀਂ, ਮੰਗਾਂ ਸਦਾ ਰਹਿਣੀਆਂ। ਪਰ ਜਿੰਨਾ ਚਿਰ ਕੇਂਦਰ ਸਰਕਾਰ ਖੇਤੀ ਦੇ ਤਿੰਨ ਕਾਨੂੰਨ, ਬਿਜਲੀ ਸੋਧ ਬਿੱਲ 2020, ਪੋਲੂਸ਼ਨ ਵਾਲਾ ਐਕਟ ਵਾਪਸ ਨਹੀਂ ਹੁੰਦੀ, ਅੰਦੋਲਨ ਜਾਰੀ ਰਹੂਗਾ। ਦੂਸਰਾ, ਜਿਵੇਂ ਕੈਪਟਨ ਸਰਕਾਰ ਮੋਦੀ ਸਰਕਾਰ ਨਾਲ ਰਲ ਕੇ ਕਿਸਾਨਾਂ ਤੇ ਦਬਾਅ ਪਾਉਂਦੀ ਰਹੀ ਆ, ਤੇ ਅਸੀਂ ਸਾਫ਼ ਕਿਹਾ ਵੀ ਕੈਪਟਨ ਅਮਰਿੰਦਰ ਸਾਡੀ ਜਥੇਬੰਦੀ ਦਾ ਸਲਾਹਕਾਰ ਨਹੀਂ ਹੈ ਤੇ ਨਾ ਅਸੀਂ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਦਬਾਅ 'ਚ ਕਦੀ ਫੈਸਲੇ ਲਏ ਆ। ਉਹਨਾਂ ਪੂਰੇ ਰਾਤ ਇੱਥੇ ਬੈਰੀਕੇਡ ਕੀਤੀ, ਜ਼ਬਰਦਸਤੀ ਸਾਨੂੰ ਚੁੱਕਣ ਦਾ ਯਤਨ ਕੀਤਾ, ਪੂਰਾ ਹੱਲਾ ਕੀਤਾ, ਪਰ ਕਿਸਾਨ ਡਟੇ ਰਹੇ। ਕਿਸਾਨ ਬਿਲਕੁਲ, ਰਾਤ ਵੀ ਕੀਤਾ ਚੁੱਕਣ ਦਾ, ਠੀਕ ਹੈ ਜੀ।
ਨਹੀਂ ਚੁੱਕਣ ਦਾ ਕਦੋਂ ਯਤਨ ਕੀਤਾ?
ਤੋ ਇਸ ਕਰਕੇ ਆ, ਪਰ ਉਹਨਾਂ ਨੂੰ ਕਿਸਾਨਾਂ ਦਾ ਰੁਖ ਰਵੱਈਆ ਵੇਖ ਕੇ ਲੱਗਾ ਵੀ ਉਹ ਨਹੀਂ ਇਹ ਹਟਣਗੇ। ਸੋ ਇਸ ਕਰਕੇ ਵੱਡੇ ਪੱਧਰ ਤੇ ਫੋਰਸ ਵੀ ਲਾਈ ਆ, ਪੈਰ ਦੜਕਾ ਵੀ ਉਹਦੀ ਅਫਸਰਸ਼ਾਹੀ ਨੇ ਮਾਰਿਆ, ਤੇ ਕੈਪਟਨ ਅਮਰਿੰਦਰ ਨੇ ਹਰ ਹੀਲਾ ਸਾਡੇ ਖਿਲਾਫ ਵਰਤਿਆ, ਪਰ ਉਹ ਕਾਮਯਾਬ ਨਹੀਂ ਹੋਇਆ।
ਜਦੋਂ ਹੁਣ ਪੰਜਾਬ ਦੇ ਕਿਸਾਨ ਦਿੱਲੀ ਜਾਣ ਲਈ ਤਿਆਰ ਨੇ, ਪਰ ਹਰਿਆਣਾ ਵਿੱਚ ਬੀਜੇਪੀ ਦੀ Khattar ਸਰਕਾਰ ਨੇ ਕਿਸਾਨਾਂ ਦਾ ਰਾਹ ਰੋਕਣ ਦਾ ਫੈਸਲਾ ਲਿਆ।
कि अभी जो किसान संगठनों ने दिल्ली कूच का जो एक आह्वान किया हुआ है, हम उसको उचित नहीं मानते हैं और उसको उचित न मानते हुए लॉ एंड ऑर्डर की स्थिति बनी रहे, इसके लिए पुलिस के द्वारा कुछ सख्त कदम उठाए जाने की योजना बनाई गई है कि वो सख्त कदम उठाए जाएंगे। और इसमें जनता से अपील ये है कि 25 और 26 तारीख कम से कम पंजाब जाने वाले जो बॉर्डर्स हैं, हरियाणा पंजाब के जो बॉर्डर्स हैं, वहां जाने की तरफ थोड़ा अवॉइड करें, जीटी रोड पर, हाईवेज पर ना आए, क्योंकि उन रोड्स के ऊपर थोड़ा सख्ती बरती जाने की योजना है। और इसी प्रकार से 26 और 27 तारीख को हरियाणा दिल्ली के जो बॉर्डर्स हैं उन पर भी जाने को अवॉइड करें, इसके बिना ही अपना काम चलाए। वहां भी उन 2 दिनों में सख्ती बरती जाने की एक योजना बनाई गई है।
ਜਿਸ ਤਰੀਕੇ ਹਰਿਆਣੇ ਦੇ ਸਾਰੇ ਬਾਰਡਰ ਜਿਹੜੇ ਆ ਉਹ ਸੀਲ ਕੀਤੇ ਜਾ ਰਹੇ ਆ, ਇਹ ਬਹੁਤ ਹੀ ਇੱਕ ਮੰਦਭਾਗਾ ਤੇ ਅਨਡੈਮੋਕ੍ਰੈਟਿਕ ਸਟੈਪ ਹੈ। ਮੈਂ ਮਹਿਸੂਸ ਕਰਦਾ ਕਿ ਕੇਂਦਰ ਸਰਕਾਰ ਜਿਹੜਾ ਸ਼ਾਂਤਮਈ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਬੜੇ ਲੰਬੇ ਸਮੇਂ ਤੋਂ, ਉਹਨੂੰ ਧੱਕੇ ਦੇ ਨਾਲ ਗਲਤ ਦਿਸ਼ਾ ਦੇ ਵਿੱਚ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨਾਂ ਦਾ ਹੱਕ ਬਣਦਾ ਕਿ ਉਹ ਦਿੱਲੀ ਜਾ ਕੇ ਸ਼ਾਂਤਮਈ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਆਪਣਾ ਕਰ ਸਕਦੇ। ਹਰਿਆਣਾ ਸਰਕਾਰ ਦਾ ਕੋਈ ਫਰਜ਼ ਨਹੀਂ ਬਣਦਾ ਕਿ ਹਾਈਵੇ ਤੋਂ ਪੰਜਾਬ ਦੇ ਲੋਕਾਂ ਨੂੰ ਲੰਘਣ ਤੋਂ ਇਸ ਤਰੀਕੇ ਉਹ ਰੋਕੇ। ਇਸ ਕਰਕੇ ਜਿਹੜੀ ਹਰਿਆਣੇ ਦੀ ਐਕਟੀਵਿਟੀ ਹੈ, ਇਹ ਬਹੁਤ ਹੀ ਗੈਰ ਜਮਹੂਰੀ ਐਕਟੀਵਿਟੀ ਹੈ ਔਰ ਇਹ ਕੇਂਦਰ ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ।
ਕਿਸਾਨਾਂ ਨੇ Khattar ਸਰਕਾਰ ਦੇ ਫੈਸਲੇ ਨੂੰ ਮੰਦਭਾਗਾ ਦੱਸਿਆ। Kisan Leader ਮਨਜੀਤ ਸਿੰਘ ਧਨੇਰ ਨੇ ਸਾਫ਼ ਕੀਤਾ ਹੈ ਕਿ ਉਹ ਦਿੱਲੀ ਜਾਣ ਲਈ ਸ਼ਾਂਤਮਈ ਹਰ ਹੀਲਾ ਵਰਤਣਗੇ।
ਦੇਖੋ, ਹਰਿਆਣਾ ਸਰਕਾਰ ਤੋਂ ਸਾਨੂੰ ਪਹਿਲਾਂ ਵੀ ਇਹੀ ਆਸ ਲੱਗਦੀ ਸੀ। ਉਦਾਂ ਇਹ ਲੱਗਦਾ ਸੀ ਵੀ ਉਹਨੂੰ ਪੰਗਾ ਲੈਣ ਦੀ ਲੋੜ ਨਹੀਂ, ਕਿਉਂਕਿ ਸਾਡੀ ਮੰਗ ਹੈ ਜਿਹੜੀ ਹਰਿਆਣੇ ਸਰਕਾਰ ਤੋਂ ਨਹੀਂ ਕਰਦੇ, ਅਸੀਂ ਦਿੱਲੀ ਸਰਕਾਰ ਤੋਂ ਕਰਦੇ ਹਾਂ, ਮੋਦੀ ਸਰਕਾਰ ਤੋਂ ਕਰਦੇ ਹਾਂ। ਤੇ ਇਹ ਜੋ ਮਤਲਬ ਕਿਉਂਕਿ ਭਾਜਪਾ ਦੀ ਸਰਕਾਰ ਹੈ, ਉਹ ਜੋ ਮੋਦੀ ਕਹੂਗਾ ਉਵੇਂ ਹੀ ਕਰਨਗੇ। ਉਹਨਾਂ ਨੂੰ ਭੁਲੇਖਾ ਇਹ ਗੱਲ ਦਾ ਵੀ ਦਿੱਲੀ ਦੇ ਆਲੇ ਦੁਆਲੇ ਜਿਹੜੇ ਲੋਕਾਂ ਨੂੰ ਨਾ ਦਿਖਾਇਆ ਜਾਵੇ, ਮਤਲਬ ਦਿੱਲੀ ਤੋਂ ਦੂਰ ਰੱਖਿਆ ਜਾਵੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਪੂਰੀ। ਸਾਨੂੰ ਪਤਾ ਲੱਗ ਗਿਆ ਵੀ ਉਹ ਹਰਿਆਣੇ ਚੋਂ ਮਤਲਬ ਗ੍ਰਿਫਤਾਰੀਆਂ ਕਰਨ ਲੱਗ ਗਈ, ਹਰਿਆਣੇ ਦੇ ਵਿੱਚ ਰੋਕਣ ਦੀ ਤਿਆਰੀ ਹੈ। ਸਾਡੇ ਜਿਹੜੇ ਵੱਡੇ ਕਾਫਲੇ ਆ, ਇਹ ਅਸੀਂ ਜ਼ੋਰ ਅਜਮਾਈ ਕਰਾਂਗੇ। ਜ਼ੋਰ ਅਜਮਾਈ ਕਰਕੇ ਅਸੀਂ ਸ਼ਾਂਤੀਪੂਰਵਕ ਫਿਰ ਜਿੱਥੇ ਮਤਲਬ ਹਰਿਆਣੇ ਦੀ ਸਰਕਾਰ ਸਾਨੂੰ ਬਿਠਾਉਣਾ ਚਾਹੁੰਦੀ, ਉੱਥੇ ਬਹਿ ਜਾਂਗੇ। ਤਾਂ ਕੀ ਆ, ਅਸੀਂ ਤਾਂ ਪ੍ਰੋਟੈਸਟ ਕਰਨਾ ਨਾ, ਲੋਕਾਂ ਨੂੰ ਦਿਖਾਉਣਾ, ਦੁਨੀਆ ਦੇ ਲੋਕਾਂ ਨੂੰ ਵੀ ਸਾਡੀ ਲੜਾਈ ਸਹੀ ਆ। ਉਹਦਾ ਪ੍ਰਚਾਰ ਦਿੱਲੀ ਦੇ ਪੈਰਾਂ 'ਚ ਜਾ ਕੇ ਵੀ ਮਤਲਬ ਹੁੰਦਾ, ਜੇ ਅਸੀਂ ਉੱਥੇ ਜਾ ਵੜਾਂਗੇ। ਜੇ ਹਰਿਆਣਾ ਸਰਕਾਰ ਉਹਦਾ ਦੁੱਖ ਵੰਡਾਉਂਦੀ ਆ ਦਿੱਲੀ ਦਾ, ਇੱਧਰ ਕਿਸਾਨਾਂ ਨੂੰ ਮਤਲਬ ਜ਼ਖਮਾਂ ਤੇ ਨੂਣ ਪਾਉਂਦੀ ਆ ਹਰਿਆਣਾ ਸਰਕਾਰ, ਉਹਨੂੰ ਮੁੱਲ ਦੇਣਾ ਪਊ ਇਹਦਾ। ਸਾਡੇ ਪੰਜਾਬੀਆਂ ਨਾਲ ਮੱਥਾ ਲਾ ਕੇ ਹਰਿਆਣਾ ਸਰਕਾਰ ਵੀ ਜੇ ਕਹੀਏ ਵੀ ਕੋਈ ਖੱਟ ਜੂ, ਖੱਟ ਨਹੀਂ ਸਕਦੀ, ਗਮਾਊਗੀ।
ਸਮੁੱਚੀਆਂ ਰੁਕਾਵਟਾਂ ਦੇ ਬਾਵਜੂਦ 26-27 ਨਵੰਬਰ ਨੂੰ ਪੰਜਾਬ ਭਰ ਚੋਂ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ। ਅਜਿਹੇ 'ਚ ਤਿਆਰੀਆਂ ਲਗਭਗ ਮੁਕੰਮਲ ਹੋ ਗਈਆਂ ਨੇ। ਬਸ ਉਸ ਘੜੀ ਦੀ ਉਡੀਕ ਹੈ ਜਦੋਂ ਕਿਸਾਨ ਕਾਫਲਿਆਂ ਦੇ ਰੂਪ 'ਚ ਦਿੱਲੀ ਲਈ ਚਾਲੇ ਪਾਉਣਗੇ। ਅਜਿਹੇ 'ਚ ਕੇਂਦਰ ਦੇ ਰੁਖ ਉੱਤੇ ਸਭ ਦੀ ਨਜ਼ਰ ਰਹੇਗੀ।